ਲੋ ਮਿੱਤਰੋ, ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ, ਕਿਆ ਹਾਲ ਚਾਲ? ਸਭ ਵਧੀਆ ਹੀ ਹੋਗੇ। ਕੱਲ ਜਿੱਦਾਂ ਦੇ ਇੱਥੇ ਆਏ ਆ, ਉਹਨਾਂ ਦਾ ਰੂਮ ਨਹੀਂ ਮਿਲਿਆ। ਦੋ ਦਿਨ ਤਿੰਨ ਦਿਨ ਹੋ ਗਏ ਆ, ਗੱਡੀ 'ਚ ਹੀ ਸੌਣ ਡੇ ਆ, ਕੋਈ ਟਰਾਲੇ ਸੌਣ ਡਿਆ ਸਾਈਡ ਤੇ ਹੀ ਆ। ਜਦੋਂ ਹਵਾ ਆਉਂਦੀ ਉਦੋਂ ਰੇਤਾ ਬੜੀ ਉੱਡਦੀ ਆ, ਘੱਟਾ ਬੜਾ ਉੱਡਦਾ। ਕੱਲ ਬੂਮ ਜ਼ੋਰਤਾ ਸੀ ਕ੍ਰੇਨ ਦਾ। ਅੱਜ ਲੱਗਿਆ ਹੁਣ ਹੁੱਕ ਭਰਨ। ਹੁੱਕ ਭਰ ਕੇ ਫਿਰ ਤੁਹਾਨੂੰ ਅੱਗੇ ਵਿਖਾਉਂਦੇ ਆ, ਦਿੰਨੇ ਆ ਅਪਡੇਟ। ਬਾਕੀ ਨਾਲੇ ਕੱਲ ਕਹਿੰਦੇ ਰੂਮ ਵੇਖ ਲਿਆ, ਅੱਜ ਨਾਲ ਰੂਮ ਵੇਖਣ ਜਾਵਾਂਗੇ। ਮਿੱਤਰੋ, ਆਪਣਾ ਅੱਜ ਦਾ ਇਹ ਵਲੋਗ ਆ, ਲੱਗੇ ਆ ਟਰਾਲੇ ਕੱਢਣ। ਆ ਹੁਣ ਗ੍ਰੇਡਰ ਆਪਣਾ ਮਰਾ ਕੇ ਰੈਂਪ ਸਹੀ ਬਣਾਇਆ ਸੀ ਆ ਵਾਲਾ। ਆ ਕਿਤੇ ਬਹੁਤ ਗਰਦਾ ਲੈ ਜੀ। ਨਾਲੇ ਰੂਮ ਵੀ ਵੇਖ ਲਿਆ ਅੱਜ, ਅੱਜ ਰੂਮਾਂ 'ਚ ਵੀ ਜਾਵਾਂਗੇ। ਇੱਥੋਂ ਕਰਕੇ ਤੇ ਹੁਣ ਇੱਧਰੋਂ ਆਪਾਂ ਕਰਾਂਗੇ ਟਰਾਲਾ। ਉਹ ਕਾਂਡਿਆ ਘੋੜਾ ਸਟਾਰਟ। ਪਹਿਲਾਂ ਆਪਾਂ ਇੱਕੋ ਲੈ ਕੇ ਜਾਵਾਂਗੇ ਆਪਣੇ ਜੋਮਲਾਂ ਦੇ ਕਾਂਟਰ ਵੇੜਾ ਜਿੱਤੇ, ਫਿਰ ਆਪਣੇ ਆ ਦੂਜੇ ਦੋ ਟਰਾਲੇ ਵੀ ਹੈਗੇ, ਇੱਕ ਆਹ ਖਲੋਤਾ, ਇੱਕ ਉਹ ਪਿਛਲੇ ਬੰਨੇ ਖਲੋਤਾ, ਉਹ ਕਰਾਂਗੇ। ਤੇ ਅੱਜ ਆਪਣੀ ਜੂਮਲਾਨ ਕਰਦੇ ਆ ਫਿੱਟ, ਵਿਖਾਉਂਦੇ ਆ ਤੁਹਾਨੂੰ ਅਗਲੀ ਅਪਡੇਟ। ਇਧਰ ਆ। ਲੈ ਮਿੱਤਰੋ, ਲੱਗੇ ਆ ਇੱਧਰ ਕੱਢਣ। ਇੱਥੇ ਗੱਡ ਰੱਖਣੇ ਆ ਉਹ ਤੇ ਆਪਣੀਆਂ ਕਰੇਨਾਂ ਫਿੱਟ ਕਰਾਂਗੇ ਉਹ ਗੱਡੀ ਦੇ ਪਿਛਲੇ ਬੰਨੇ। ਹੁਣ ਇੱਥੋਂ ਚੜ੍ਹ ਜੇ ਬਸ। ਇੱਧਰ ਆ ਉਹ, ਇੱਧਰ ਜਾ। ਚੜ ਗਿਆ, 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 ਚੜ ਗਿਆ ਈ ਓ। ਆ ਬਣ ਗਈ ਗੱਲ ਕਿ ਜਾਂ ਇਹ ਬਹੁਤਾ ਹੀ ਰੋਂਦਾ ਲੈ ਵੀ ਇੰਨਾ ਰੋਂਦਾ ਨਾ। ਬਸ ਕੀ ਮਾੜੀ ਮਿੱਟੀ ਪੱਧਰੀ ਕਰਾਈ, ਹੋਰ ਕੀ ਚੋਰਾ ਦੇ ਕੋਲ ਦਿੱਤਾ ਨਹੀਂ ਦਾ। ਇਹ ਰੋਂਦਾ ਹੀ ਰਹਿੰਦਾ ਲੈ ਵੀ। ਆ ਮੈਂ ਇੱਧਰ ਆਪਣਾ ਟਰਾਲਾ ਪਹੁੰਚ ਗਿਆ ਨੇ, ਮਗਰ ਲਿਆਵਾਂ ਕ੍ਰੇਨ।
मुझसे बोला पीछे वोट लगा देना।
ਚਲੋ ਮਿੱਤਰੋ, ਕਹਿਣ ਦੇ ਹੁਣ ਮਾਰਚਿੰਗ ਨਾਲ ਰੈਂਪ ਤਾਰ ਲਿਆ ਕ੍ਰੇਨ ਨਾਲ। ਉਹ ਤੇ ਲੱਗਾ ਆਪਣਾ ਕੰਟਰਾ ਟਰਾਲਾ ਪੁਰਾਣਾ ਲੱਗਾ, ਉਸ ਨੂੰ ਫਿੱਟ ਕਰਾਂਗੇ ਕ੍ਰੇਨ ਉੱਤੇ। ਮਾਰਚਿੰਗ ਕਰ ਰਹੀ ਗੱਲ ਦੀ ਇਹ ਨਾਲ ਕਹਿਣ ਡਿਆ ਤੇਰਾ ਜਗ੍ਹਾ ਬਣਾ ਦੋ, ਟਰਾਲੇ ਕਰ ਲਏ, ਨਹੀਂ ਤੇ ਕੱਲ ਆਪਣੀ ਕ੍ਰੇਨ ਫਿੱਟ ਹੋਏ। ਹੁਣ ਅੱਜ ਫਿੱਟ ਕਰਦੇ ਆ ਕ੍ਰੇਨ ਆਪਣੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਚੈਨਲ ਸਬਸਕ੍ਰਾਈਬ ਸ਼ੇਅਰ ਕਰ ਦਿਓ। ਕਹਿੰਦੇ ਲੜਾਈ ਲੱਗ ਜਾਣੀ ਆ, ਕੋਈ ਪਤਾ ਨਹੀਂ ਕਿਹੜੇ ਲੜਾਈ ਲੱਗ ਜਾਣੀ ਆ, ਕਿੰਨੇ ਜੀਣਾ ਕਿੰਨੇ ਮਰਨਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਮਰਿਓ ਜਾਂ ਜੀਓ। ਉਹ ਤਾਂ ਪਾਕਿਸਤਾਨ ਤੇ ਭਾਰਤ ਦਾ ਮੁੱਦਾ ਬੜਾ ਉੱਠਣ ਡਿਆ। ਆਪਾਂ ਬਾਹਰ ਕੰਮ ਕਰਨ ਡੇ, ਇੱਥੇ ਕਈ ਬੰਦੇ ਕਹਿਣ ਡਿਆ ਕਿ ਪਿੰਡਾਂ ਨੂੰ ਚੱਲੀਏ, ਘਰੋਂ ਫੋਨ ਆਈ ਜਾਣ ਡਿਆ ਵਾ ਜਿਨ੍ਹਾਂ ਦਾ ਬਾਰਡਰ ਏਰੀਆ। ਚਲੋ ਸਾਡਾ ਵੀ ਉੱਦਾਂ ਬਾਰਡਰ ਏਰੀਆ ਹੀ ਆ। ਘਰੋਂ ਫੋਨ ਆਉਣ ਡਿਆ, ਘਰ ਦੇ ਕਹਿਣ ਡਿਆ ਕਿ ਆ ਜਾਓ ਘਰਾਂ ਨੂੰ। ਮੈਂ ਹੋਰ ਵੇਖ ਲੈਣਾ ਥੋੜ੍ਹੇ ਦਿਨ, ਜੇ ਜ਼ਿਆਦਾ ਮਾਹੌਲ ਹੋਏਗਾ ਤਾਂ ਫਿਰ ਚੱਲ ਜਾਂਗੇ। ਹੋਰ ਸੁਣਾ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਫਿਰ। ਆਹ ਨਦੀ ਜੀ, ਆਹ ਨਹਿਰ ਜੀ ਆ ਛੋਟੀ ਜੀ, ਇੱਥੇ ਰੱਖਣਾ ਗਾਡਰ। ਚਲੋ ਮਿਲਦੇ ਆ ਮਿੱਤਰੋ ਬਾਏ ਤੁਹਾਨੂੰ। ਮਿੱਤਰੋ ਲੱਗੇ ਹੁਣ ਕਾਊਂਟਰ ਦੋ ਪੀਸ ਲਾ ਕੇ ਬਾਅਦ ਪਲੇਟ ਚੁੱਕਾਂਗੇ ਥੱਲੋਂ। ਤਿੰਨ ਪੀਸ ਆ, ਤਿੰਨ ਵਿੱਚ ਲਾ ਕੇ ਪਲੇਟ ਸਿੱਧੀ ਲਾਵਾਂਗੇ। ਖਾਣਾ ਮਿਲ ਗਿਆ ਜੀ, ਮਹਾਂ ਲਾ ਨੇ ਹੁਣ ਕੰਟਰੋਲ ਲੱਗ ਗਈ ਆਪਣੀ ਕਰੇਨ ਆਣ ਕੇ ਇੱਥੇ। ਮਾਮਾ ਵਰਗ ਚੱਲ ਕੇ ਸਰੀਆ ਵੇਖੀ ਪਲੇਟ ਚ
इसमें ला देना,
ਬੈਂਡ ਨਾ ਹੋ ਜਾਏ, ਬੈਂਡ ਹੋਏ ਨੇ
इसमें भी डाल देना भाई,
ਆ। ਕਰੇਨ ਆਪਣੀ ਲੱਗੀ ਹੈ ਹੁਣ ਕਰਕੇ ਅੱਗੇ ਅੱਗੇ ਤੁਹਾਨੂੰ ਤੇ ਬਾਅਦ ਚ ਨੂੰ ਵਿਖਾਉਂਦੇ ਅਗਲੇ ਅਗਲਾ ਵਲੋਗ ਅਗਲੇ ਬੰਨੇ। ਓਕੇ,
इसमें भी डाल देना।
ਲੱਗ ਗਏ ਆਪਣੇ ਕੰਟਰਵੇਟ, ਕਰੇਨ ਹੋ ਗਈ ਕੰਪਲੀਟ। ਕਾਰ ਬਾਡੀ ਕੰਟਰਵੇਟ ਇੱਕ ਲੱਗ ਗਿਆ, ਇੱਕ ਰਹਿ ਗਿਆ, ਉਹ ਵੀ ਲੱਗ ਕੇ ਆਪਣਾ ਕੰਟਰ ਕਰੇਨ ਹੋਣੀ ਕੰਪਲੀਟ। ਫਿਰ ਆਪਾਂ ਕਰਨੇ ਆ ਉਹ ਦੋ ਟਰਾਲੇ ਖਾਲੀ ਟੀ ਐਫ ਸੀ ਦੇ, ਇੱਕ ਟਰਾਲਾ ਖਾਲੀ ਕਰ ਦਾਂਗੇ, ਬਾਕੀ ਰੂਮ ਲਿਆ ਅੱਜ ਰੂਮੇ 'ਚ ਸਮਾਨ ਸਮੂਨ ਸ਼ਿਫਟ ਕਰਦੇ ਆ। ਬਾਕੀ ਆਪਣੇ ਅੱਜ ਕੰਟਰਵੇਟ ਲੱਗ ਗਏ ਆ। ਕਰੇਨ ਆਪਣੀ ਅੱਜ ਰੈਡੀ ਹੋ ਗਈ ਆ ਤੇ ਕੱਲ ਟੀ ਐਫ ਸੀ ਰੈਡੀ ਹੋ ਜਾਣੀ ਆ। ਚੱਕਿਆ ਗਿਆ ਦੀਪੂ ਓਏ, ਉਹਦਾ ਲੱਕੜਾਂ ਸਾਈਡ ਤੇ ਕਰ ਦੇ, ਸਲਿੰਗ ਇੱਧਰ ਕਰ ਦੇ, ਲੱਕੜਾਂ ਇੱਧਰ ਕਰ ਦੇ। ਬਾਕੀ ਮਿੱਤਰੋ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਇੱਥੇ ਵੀ ਟਰੈਕਟਰਾਂ 'ਚ ਬੜੇ ਸਪੀਕਰ ਲਾਏ ਇਹਨਾਂ ਨੇ। ਲੋ ਮਿੱਤਰੋ ਆਪਣੀ ਜ਼ੂਮ ਲਾਈਨ ਹੋ ਗਈ ਫਿੱਟ। ਬਾਕੀ ਹੁਣ ਆ ਗੱਡੀ ਲੱਗਣ ਦੀ ਆ, ਇਹਦਾ ਟੀ ਐਸ ਦਾ ਸਮਾਨ ਲਾਉਨੇ ਆ, ਸਮਾਨ ਲਾ ਕੇ ਰੱਖ ਦਿੰਨੇ ਆ ਤੇ ਬਾਕੀ ਫਿਰ ਵੇਖਾਂਗੇ ਬਾਅਦ ਚੋਂ।
ਇੱਕ ਗਰਮੀ ਬੜੀ ਹੈ, ਗਰਮੀ ਤੇ ਅੱਤਾਂ ਦੀ ਆ ਤੇ ਉਹਦਾ ਪਾਣੀ ਪਾਣੀ ਦਿਨ ਚ ਕਿੰਨਾ ਪੀ ਜਾਂਦਾ ਆ। ਜਿਹਨਾਂ ਦੇ ਕੰਮ ਚਾਲੂ ਹੁੰਦਿਆਂ ਹੁੰਦਿਆਂ ਨੂੰ ਮੈਂ ਕਹਿੰਦਾ ਪੰਦਰਾਂ ਦਿਨ ਲੱਗ ਜਾਣੇ ਆ। ਆਹ ਥੱਲੇ ਖੱਡੇ ਕਰਕੇ ਲਾਉਣਗੇ ਇੱਥੇ ਗ੍ਰਿਪ, ਗ੍ਰਿਪ ਦੇ ਉੱਤੇ ਫਿਰ ਗਾਡਰ ਰੱਖਣਗੇ ਉਹਦੇ। ਬਾਕੀ ਟਰਾਲਾ ਖਾਲੀ ਕਰਦੇ, ਨਾਲ ਨਾਲ ਤੁਹਾਨੂੰ ਵਿਖਾਉਂਦੇ ਆ। ਲੋ ਮਿੱਤਰੋ, ਦੂਜਾ ਟਰਾਲਾ ਵੀ ਕਰਤਾ ਖਾਲੀ। ਇੱਥੇ ਜਗ੍ਹਾ ਘੱਟ ਸੀ, ਉਹ ਥੱਲੇ ਬੰਨੇ ਪਤਾ ਨੀ ਕਿਹਦੀ ਪੈਲੀ ਸੀ, ਉੱਥੇ ਅੱਧਾ ਕਰੇਨ ਦਾ ਸਮਾਨ ਰੱਖਤਾ ਵਾ, ਕਾਂਟਰਵੇਟ ਤੇ ਬੂਮ। ਤੇ ਹੁਣ ਬਸ ਇੱਕ ਟਰਾਲਾ ਰਹਿ ਗਿਆ, ਥ੍ਰੀ ਐਫ ਦਾ ਕੇਬਨ ਤੇ ਕਾਂਟਰਵੇਟ ਤੇ ਬੂਮ ਰਹਿ ਗਿਆ ਦਸ ਫੁੱਟ ਲਾਉਣ ਵਾਲਾ। ਬਾਕੀ ਆਪਣਾ ਟਰਾਲਾ ਸਾਰਾ ਖਾਲੀ ਹੋ ਗਿਆ ਤੇ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ, ਸਾਰਾ ਸਮਾਨ ਖਾਲੀ ਕਰਕੇ ਤੁਹਾਨੂੰ ਵਿਖਾਉਂਦੇ ਹਾਂ। ਲੋ ਮਿੱਤਰੋ, ਸਾਰਾ ਸਮਾਨ ਉਤਰ ਗਿਆ, ਆਪਣੀ ਜੂਮਰਾਂ ਵੀ ਫਿੱਟ ਹੋ ਗਈ ਆ। ਟੀ ਐਫ ਸੀ ਦੀਆਂ ਚੈਨਾਂ, ਬੂਮ, ਆਪਣੀ ਇੱਕ ਸੰਤਾਲੀ ਕੰਟਰਵੇੜ, ਕਾਰ ਬਾਡੀ, ਬਾਕੀ ਸਮਾਨ ਬਣੀ ਕਿਹਦੀ ਪੈਲੀ ਉਹਦੇ 'ਚ ਹੀ ਰੱਖਤਾ ਆਪਾਂ ਹੁਣ। ਬੂਮ ਤੇ ਕੰਟਰਵੇੜ ਜਗ੍ਹਾ ਘੱਟ ਹੀ, ਪਰਲੇ ਬੰਨੇ ਰੋਡ ਹੀ ਤੇ ਇੰਨੀ ਕੁ ਜਗ੍ਹਾ 'ਚ ਰੱਖਣਾ ਹੀ ਸਮਾਨ। ਹੁਣ ਕਰਾਂਗੇ ਕੱਲ੍ਹ ਟੀ ਐਫ ਸੀ ਫਿੱਟ ਮਿੱਤਰੋ। ਬਾਕੀ ਫਿਰ ਵੇਖਦੇ ਹਾਂ ਕੱਲ੍ਹ ਕੀ ਪ੍ਰੋਗਰਾਮ ਆ। ਬਾਕੀ ਤੁਹਾਨੂੰ ਮਿਲਾਂਗੇ ਮਿੱਤਰੋ ਹੁਣ ਕੱਲ੍ਹ। ਬਾਕੀ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ।